ਇਹ ਟਿੱਕੂ ਵਿਚਾਰ ਕਰਦਿਆਂ ਨੇ ਕੜੇ ਹੋ ਜੀ ਬੋਲੋ ਹਾਂ ਬਹੁਤ ਪਿੰਡ ਵੱਲੋਂ ਕੋਈ ਬੋਲਣਾ ਚਾਹੁੰਦਾ ਪਿੰਡ ਵੱਲੋਂ ਕੋਈ ਨਹੀਂ ਪਿੰਡ ਵੱਲੋਂ ਕੋਈ ਪਿੰਡ ਵੱਲੋਂ ਬੋਲਣਾ ਚਾਹੁੰਦਾ

ਸੋ ਅਸੀਂ ਅੱਜ ਸਾਡੇ ਸਰਕਾਰਯੋਗ ਮੁੱਖ ਮੰਤਰੀ ਪੰਜਾਬ ਜੀ ਦਾ ਪਿੰਡ ਸੁਪਰੀ ਦੇ ਕੇ ਹੁਣੇ ਨੇ ਲੇਗਸ ਵਰਕ ਕੀਆ ਹੈ ਆਪ ਜੀ ਆ ਕਿ ਉਹ ਆਪਣੇ ਕਿਉਂਕਿ ਇੰਕੀ ਵਿਚਾਰ ਸੰਗਤਾਂ ਨਾਲ ਸਾਂਝੇ ਕਰਦਗੇ ਸੋ ਭਾਈ ਜੀ ਦਾ ਹਾਲਾਤ on

ਸੋਧਿਆ ਭਤੀ ਜੀਆਂ ਭਤੀਜੇ ਵੀ ਆ ਗਏ ਮੈਨੂੰ ਬੜੀ ਖੁਸ਼ੀ ਹੈ ਅੱਜ ਬੜੀ देर बाद ਮੈਂ ਥੋੜੀ ਥੋੜੀ ਆਇਆ ਤੁਹਾਨੂੰ ਪਤਾ ਮੈਂ ਕਦੇ ਬੋਟਾ ਮੰਗਣ ਨਹੀਂ ਆਉਂਦਾ ਓਕੇ ਜੀ ਜਿੰਨੀ ਚੁਈ ਬੋਟਾ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਤੋਂ ਵੀ ਕਰਾਂਗੇ ਤਮੈ ਥਿਓ ਨਾਉ ਨਾ ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕਿ ਆਪਣਾ ਜੋ ਨਿਸ਼ਾਨਾ ਹੈ ਤਾਂ ਤੁਸੀਂ ਮੇਰੇ ਵਾਸਤੇ ਵੋਟਾਂ ਮੰਗਦੇ ਹੋ ਤੇ ਇਹ ਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ ਇੱਕ ਪਿੰਡ ਸਤੋਜ ਹੈ ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ ਲੋਕ ਉਹਦੇ ਵਾਸਤੇ ਵੋਟਾਂ ਮੰਗਦੇ ਹਨ ਹੋਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰਡਾਂ ਜਾਂ ਪਿੰਡ ਵਿੱਚ ਮੈਂ ਕੋਈ ਕਿ ਜਦੋਂ ਉਸ ਤੋਂ ਪੋਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ ਮੇਰੇ ਬਜ਼ੁਰਗ ਬੈਠੇ ਨੇ ਐਸੇ ਐਸੇ ਜਗ੍ਹਾ ਤੇ ਬਹੁਤ ਬੜੀ ਮੈਂ ਪੰਚਾਇਤਾਂ 'ਚ ਵੀ ਆਇਆ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ कृपा करती के पंजाब के मुख्यमंत्री बनाते मैं उदो भी इतने आया पर आया मैं तिने चारे बारी थोड़ा पुत भतीजा बन के आया मैं कोई मुख्यमंत्री बन के या कोई कलाकार बन के या कोई बड़ा बन के नहीं आया मैं थोड़े तो छोटा बन के आया और रहूंगा भी छोटा गुरजंत सिंह जी बैठे गट्टो कह दें प्यार सामने ਅਨਦਰ ਬੇਟਾ ਬੈਠਾ ਹੈ ਜਗਰੂਪ ਬੈਠਾ ਹੈ ਮਿੰਦੀ ਬੈਠਾ ਹੈ ਗੁਰਜੰਟ ਬੈਠਾ ਹੈ ਮੇਵਾ ਬੈਠਾ ਹੈ ਰਣਜੀਤ ਬੈਠਾ ਸੋਬੇਦਾਰਾਂ ਦਾ ਮੈਂ ਕਿਹਨੂੰ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਤਾਈਆਂ ਮੈ ਤੇ ਹੋ ਰਹੀ ਬਲੌਰ ਹੋਰੀ ਰੋਹੀ ਹੋਰੀ ਨੂੰ ਕਦੇ ਨਹੀਂ ਭੁੱਲਦਾ ਹੋ ਲੋਰੀ ਪਰਗਟ ਹੋਰੀ ਟਹਲੇ ਹੋਰੀ ਪਹਿਲਾਂ ਜੱਲੋਂ ਮੈਂ ਕੈਸਤਾ ਪੁੱਛਦਾ ਜਿਆਦਾ ਨਾਂ ਲੈ ਦਿੰਦਾ ਸੀ ਹੁਣ ਮੈਨੂੰ ਥੋੜਾ ਜਿਹਾ ਮੌਕਾ ਪਾਸਨਾ ਚ ਨਹੀਂ ਮਿਲਦਾ ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡ ਨਾਲ ਪਿੰਡ ਤੋਂ ਬਾਹਰਲੇ ਵੀ ਆਏ ਹੋਏ ਬਾਦਰ ਖੜਾ ਤੇ ਮੈਂ ਤਾਂ ਮੁੰਡਾ ਮੇਰਾ ਪੜਦਾ ਹੁੰਦਾ 10 ਵਿੱਚ ਮੈਂ ਵੀ ਪੜਦਾ ਹਾਂ ਕੰਨਾ ਮਿਸਤਰੀਆਂ ਦੇ 12 ਖੜਾ ਹੈ ਪਕੜ ਚਲੋ ਦੁਨੀਆਂ ਚਲੀਆ ਮੇਰੀ ਦਰਸ਼ਨ ਚਰਨਾ ਸਾਡੇ ਤਾਂ ਘਰ ਦੀ ਦੀਵਾ ਇਹਨਾਂ ਨੇ ਕੀਤੀ ਹੋਈਆਂ ਮੈਂ ਤਾਂ ਕਰੰਡੀਆਂ ਫਰਫੜ ਕੇ 3 ਇੱਕ ਦਾ 4 ਇੱਕ ਦਾ ਮਸਾਲਾ ਆਪ ਲਗਾਉਂਦਾ ਰਹਿਣਾ ਮੈਨੂੰ ਕੁਝ ਨਹੀਂ ਪੰਡਾ ਤੇ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਕਦੇ ਇਹ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਨਹੀਂ ਹੁੰਦਾ ਆਪਦੇ ਬੇਟੇ ਇਹ ਤੂੰ ਪਹਿਲਾਂ ਵਾਲੇ ਦੇਖ ਲਿਓ ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ ਉਹ ਕਹਿੰਦੇ ਮਰਨ ਖਾਪਣ ਆਪਾਂ ਨੇ ਕਿਲੇਣਾ ਆਪਾਂ ਤਾਂ ਬਹੁਤ ਵੱਡੇ ਬਣ ਗਏ ਆਪਾਂ ਨੇ ਕਿਲੇਣਾ ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਸੁੱਖ ਸੁਭਾਅ ਤਾਂ ਮੈਂ ਆ ਗਿਰਿਚੇ ਹਿੱਸਾ ਲਾ ਮੈਂ ਅੱਜ ਮੈਂ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ ਮੈਂ ਛੋਟਾ ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ 'ਚ ਮੋਂਤਵਾਰ ਮੰਡੂ ਬੈਠੇ ਜਿਹਨੂੰ ਪਿੰਡ ਚ ਰਹਿਣਾ ਹੈ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ ਪੰਚਾਇਤ ਦੇ ਚੋਣਾਂ ਆ ਗਈਆਂ ਉਹਦੇ ਵਿੱਚ ਸਿੱਧਰਚ ਕਰਨਾ ਹੈ ਜੇ ਤੁਸੀਂ ਕੋਈ ਐਮਐਲਏ ਚੋਣਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ ਤੁਹਾਡੀਆਂ ਮੀਂਹਾਂ ਤੇ ਪੂਰਾ ਨੌਕਰੇ ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜੇ ਨੂੰ ਜਾਣਦੇ ਸੀ ਹੁਣ 65 ਪਿੰਡ ਪੈਂਦੇ ਨੇ ਕੀ ਪਤਾ ਕਿੱਥੋਂ ਦਾ ਸੀ ਅਸੀਂ ਤਾਂ ਯਾਰ ਪਾਰਟੀ ਦੇ ਮੰਗਰ ਲੱ ਕੇ ਵੋਟ ਪਾਤੀ ਅਸੀਂ ਤਾਂ ਯਾਰ ਫਲਾਣੇ ਮਾਸਟਰ ਦੇ ਮੰਗਰ ਲੱ ਕੇ ਵੋਟ ਪਾਤੀ ਫਲਾਣੇ ਦੇ ਕੋਫੜ ਮੰਗਰ ਲੱ ਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਸੀ ਅਗਲੀ ਵਾਰ ਇਹ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ ਸਾਡੇ 850 ਪਿੰਡ ਹੁੰਦੇ ਨੇ ਨਾ ਸ਼ਹਿਰ ਵੀ ਹੁੰਦੇ ਉਹਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ ਇਹ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਸੀ ਨੇ ਪਾਰਟੀ ਨੇ ਟਿਕ ਦੇਤੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾਰ ਉੱਥੇ ਪਤਾ ਹੈ ਜਾਂ ਨਿਕਲੂਗਾ ਮੁੜ ਕੇ ਆਇਆ ਨਹੀਂ ਯਾਰ ਪੋਟਾ ਮਿਲ ਐਂ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋ ਨੇ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜੇ ਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿਣਾ ਇਹਨੂੰ ਤੁਸੀਂ ਸਰਪੰਚ ਚੁਣਨਾ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖਾਂ ਸਾਹਮਣੇ ਹੁੰਦਾ ਇਹਨੂੰ ਮੈਂਬਰ ਚੁਣਨਾ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਯਾਰ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਚ ਆਇਆ ਮੈਂ ਘਟ ਆਉਣਾ ਪਿੰਡ ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਬੰ ਨੂੰ ਸਾਰੇ ਘਰਾਂ ਦਾ ਪਤਾ ਕਿ ਕਿੰਨਾ ਦੇ ਘਰੇ ਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕ ਵਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕ ਵਜੇ ਥਾਣੇ ਜਾਂਦੇ ਨੇ ਕਿੰਨੇ ਕ ਵਜੇ ਥਾਣੇੋਂ ਮੋੜੇ ਆਉਂਦੇ ਸਾਰਾ ਤਾਂ ਪਤਾ ਹੈ ਆਪਣਾ ਫਿਰ ਆ ਚੂਣਨ ਵੇਲੇ ਤੱਕ ਟੁਕੜ ਟੁਕਸੀ ਸਿਆਣਪ ਦਿਖਾਉ ਨਾ ਮੈਂ ਬੇਨਤੀ ਕਰਦੀ ਆ ਜੈਸੇ ਬੋਟਾ ਪਾਉਣੇ ਬੋਟਾ ਪਾਓ ਉਹ ਤਾਂ ਬਹੁਤ ਅਰੇਕ ਦਾ ਡੈਮੋਕਰੈਟਿਕ ਰਾਈਟ ਹੈ ਹੱਕ ਹੈ ਆਪਣਾ ਬਾਬਾ ਸਾਹਿਬ ਭੀਤ ਸਾਹਿਬ ਬਿਲਕੁਲ ਕਰਨੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ 3 ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਭੈਣਾਂ ਵੀ ਬਹੁਤ ਵੱਡੀ ਗਿਣਤੀ ਚਾਈਆਂ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚੇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਤਾਂ ਚੁੱਲਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਦੀ ਐ ਪਿੰਡ ਨੇ ਭਾਈਚਾਰਕ ਸਾਂਝ ਨਾਲ ਕੇ ਮੈ ਰਹਿਣਾ ਜੇ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੋਵੇ ਤੇ ਜੇ ਪੰਚਾਇਤ ਦੀ ਆਪਾਂ 25-25 ਲੱਖ ਰੁਪਇਆ ਲਾ ਕੇ ਜਾਂ ਇੱਕ ਦੂਜੇ ਤੇ ਪਰਚੇ ਕਰਾ ਕੇ ਚੁਣ ਲਈ ਫਿਰ ਕਾਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ ਮੈਂ ਕਿਸੇ ਪੰਜਾਬ 'ਚ 13000 ਤੋਂ ਵੱਧ ਵੋਟਾਂ ਨਹੀਂ ਪਿੰਡ ਨੇ ਕਿ ਆਇਆ ਕੋਟਾ ਪੈਣ ਗਿਆ 15 ਤਰੀਕ ਨੂੰ ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣਾ ਆਇਆ ਕਿ ਕਿਹਨੂੰ ਵੋਟਾਂ ਪਾਉਣਾ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਣ ਦੇ ਨਾਲ ਤੇ ਬਾਬੇ ਰਮਾ ਨੇ ਬਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਤੀਲ ਬਲ੍ਹਾਮਣ ਦੀ ਖੇਡੀ ਐ ਮੈਸਾ ਚਾਰੀਆਂ ਹੋਈਆਂ ਨੇ ਆ ਨਾਲੇ ਵਿੱਚ ਦੀ ਲੰਗੇ ਹੋਣੇ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਐਸੇ ਸਕੂਲ ਦੀ ਰਮਜੀਤ ਬੈਠਾ ਹੈ ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਛੋਟੇ ਪਿੰਡ ਨੂੰ ਤਾਂ ਪਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ ਛੋਟੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ ਇਤੋਂ ਬਾਅਦ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ ਮੈਂ ਛੋਟਾ ਹੁੰਦਾ ਕਹਿਣਾ ਹੁੰਦਾ ਸੀ ਇੱਥੇ ਬਜ਼ੁਰਗ ਬੈਠੇ ਹੋਣੇ ਕਈਆਂ ਦੇ ਯਾਦ ਵੀ ਹੋਣਾ ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰੋਂ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆ ਪਿੰਡ ਆ ਯਾਰ ਇੰਨਾ ਨਹੀਂ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਅੱਜ ਵੀ ਕਹਿਣਾ ਮੇਰੀ ماں ਸਿਰ ਮੈਨੂੰ ਚੰਮਣ ਵਾਲੀ ਹੈ ਰਹਿੰਦਾ ਮੈਂ ਹੋਰ ਮਾਮਾ ਦਾ ਰਹਿੰਦਾ ਮੈਂ ਰੇਗਾ ਵਾਲੀਆਂ ਚ ਰਹਿੰਦਾ ਮੈਂ ਹੋਰ ਬਹੁਤ ਧੁਖੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਤਾ ਸੁਖੀ ਹੈ ਵਧੀਆ ਰੋਟੀ ਖਾਂਦੀ ਹੈ ਦੋਨੇ ਟਾਈਮ ਕਹਿਲੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਤੇ ਏਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਕੋਲੇ ਪੱਖਾ ਨਹੀਂ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਕਿੱਥੇ ਉਹ ਮੈਥੋਂ ਉਮੀਦ ਕਰਦੀਆਂ ਨੇ ਕਿ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਤਕਬੀਲ ਤੇ ਰੀਲ ਤੇ ਚੜ ਜੂਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਂਵਾਂ ਮਿੰਨੀਆਂ ਵੀ ਆਉਂਦੀਆਂ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖਦੇ ਹੋ ਵਿਰੋਧੀ ਵੀ ਬਹੁਤ ਹੈ ਉਹਨਾਂ ਨੇ ਤਾਂ ਕਰਨੇ ਕਰਨੇ ਹੁਣ ਜਿਹਨੂੰ ਕੁਝ ਨਹੀਂ ਮਿਲਿਆ ਤਾਂ ਜਿਨ੍ਹਾਂ ਦੀ ਆਪਾਂ ਗੱਡੀ ਲੀ ਤੋਂ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣਗੇ ਹੁਣ ਜੋ ਸੱਪ ਵੀ ਮਾਰੀਏ ਜਿੰਨਾ ਮਰਜੀ ਸਿਰ ਆਲੇ ਪਾਸੇ ਕੁੱਟ ਲਈਏ ਅੱਧਾ ਘੰਟਾ ਪੁੱਛਤਾ ਹੀਲੀ ਅੰਗਰੀਂਦੀ ਹੈ। ਤਾਹਨ ਪੁੱਛਤਾ ਹੀ ਨੂੰ ਉਹਨਾਂ ਤੇ ਉਹਨੂੰ ਕੀ ਕਰੀਏ। ਸਿਰ ਤੇ ਕੁੱਟਦੇ ਤੁਸੀਂ ਸਿਰ ਤੇ ਕੁੱਟਦੇ। ਕਰੀ ਜਾਣੋ ਪ੍ਰਵਾਨ ਕਰਿਆ ਕਰੋ ਇਹ ਜੇ ਗੱਲਾਂ ਦੀ। ਆਇ ਤਾਂ ਫਿਰ ਜੇ ਆਪਣੇ ਹੱਥ ਹੀ ਆਉਂਦੇ ਹੁਣ ਤਾਂ ਮੈਨ ਲੱਗਦਾ ਨਹੀਂ ਮੈਂ ਕਦੇ ਵੇਖਿਆ ਆਪਣੇ ਪਿੰਡ ਬਣਾ ਹੱਥੀ ਆਉਂਦੇ ਹੁੰਦੇ ਸੀ। ਪੰਡਾ ਹਾਥੀ ਲੈ ਗਿਆ ਹੁੰਦਾ ਸੀ। ਕੁੱਤੇ ਭੌਂਕਦੇ ਸੀ। ਹਾਥੀ ਨੂੰ ਕੋਈ ਫਰਕ ਪੈਂਦਾ ਨਹੀਂ। ਆਹ ਕੁ ਲੈ ਜਾਂਦਾ ਸੀ ਉਹ ਬਲਕੇ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਦੂਜੀ ਗਲੀ 'ਚ ਵਰ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਭੁੜ ਜਾਂਦੇ ਸੀ ਆਹਾਂ ਹੁਣ ਦੂਜੇ ਕੁੱਤੇ ਆ ਗਏ ਭੱੜ ਦੇਣਗੇ ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਰਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ ਹਾਥੀ ਗੁਲਾ ਜਾਂਦਾ ਉਹਦੀ ਮੱਛੀ ਚੱਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ ਕੌਣ ਹਲਾਤ ਕੋ ਮਾਂ ਦਾ ਲਾਲ ਤੁਨੂੰ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਈਏ ਦਾ ਲੱਗਿਆ ਲਾਲ ਅੱਜ 1 ਰੁਪਈਏ ਦਾ ਇਹ ਤਾਂ ਮੈਂ ਇੱਥੇ ਘਰ ਪਿੰਡ ਦੀ ਜ਼ਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਇਹਨੂੰ ਕਿਰਪਾ ਪ੍ਰਧਾਨ ਦਾ ਉਹਨਾਂ ਸੀ ਬਿਸ਼ਨ ਸਿੰਘ ਬਿਸ਼ਨ ਸਿੰਘ ਆਪਣੇ ਪਿੰਡ ਕਾਰ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਕਰਾਂ ਕੁੜੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਇੱਕ ਕਰ ਪੰਡਤੋਰੀ ਜਿਹੜੇ ਆਪਣੇ ਇੱਕ ਸਾਡੇ ਕੋਲੇ ਕੋਈ ਆਣਾ ਕੋ ਗੈਹਣੇ ਹੁੰਦੀ ਸੀ ਪਰ ਕੁਸਤੀ ਨਹੀਂ ਹੁੰਦੀ ਤਾਂ ਸਾਡੀ ਸਭਾ ਅੱਜ ਬੋਲੇ ਪੈ ਜੋ ਕਾਰ ਲੈ ਗਿਆ ਤਾਂ ਵਿਛਨੇ ਦਾਦੇ ਨੇ ਪਰਦਾਦੇ ਨੇ ਮਿਲੂ ਸਾਰੇ ਪਿੰਡ ਨੂੰ ਕਹਿੰਦਾ ਸੀ ਥੋਲੇ ਚੱਕ ਲੈ ਕੋਈ ਜ਼ਮੀਨ ਦੀ ਰਿਸ਼ਤੀ ਕਰਾਉਣ ਦੀ ਲੋੜ ਨਹੀਂ ਚੱਕ ਲੈ ਜੀ ਪੁਰਾਣੇ ਬਿਲੋਂ ਕਿ ਬੈਠੇ ਸਹਦੇ ਇਹਨਾਂ ਨੂੰ ਪਤਾ ਹੋਊਗਾ ਦਿਨ ਤਾਂ ਪਤਾ ਹੀ ਲੋਕਾਂ ਦੀ ਸੇਵਾ ਹੀ ਉਦੋਂ ਵੱਡੀ ਦਾ ਕੋਈ ਸ਼ਰੂਸੇ ਪਰਦਾਦੇ ਲਈ ਪੁੰਨ ਖੱਟਿਆ ਹੋਇਆ ਮੈਂ ਖਾਰੇ ਜੀ ਐਡੀ ਵੱਡੀ ਪੋਜੀਸ਼ਨ ਚ ਚਾਹਤਾ ਮੈਂ ਤੋਂ ਮੈਂ ਤੁਹਾਨੂੰ ਇਹ ਕਹਿਣਾ ਹਰੀਆ ਖੜਾ ਗੁਲਾਬ ਖੜਾ ਮੰਗਾ ਕਰ ਸਾਰੇ ਆ ਮੁੰਡੇ ਅਮਰੀਕਾੜਾ ਸਾਰੇ ਮੇਰੇ ਦੋਸਤ મિતਰੋਂ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ ਕਹੇ ਨਾਲ ਝੜਪਾਂ ਵੀ ਹੋਈਆਂ ਨੇ ਤੇਨ ਤੋਂ ਕੁਟਖਾਦੀ ਵੀ ਐ ਕਿਸੇ ਦੇ ਲਾਈਆਂ ਵੀ ਨੇ ਚਾਰ ਸੁਨੇਤ ਤਾਂ ਫਿਰ ਬਚਪਨਾ ਨਾ ਮਾਲਵੇ ਦਾ ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਸੋ ਇਸ ਕਰਕੇ ਮੈਂ ਕਹਿਣਾ ਰਾਜ ਤੁਹਾਡੇ ਕੋਲੇ ਮੌਕਾ ਹੈ। ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸਹਿਮਤੀ ਬਣਦੀ ਹੈ ਤੇ ਮੈਂਬਰਾਂ ਤੇ ਸਹਿਮਤੀ ਬਣੇ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ। ਸਾਰੇ ਹੀ ਮੋਤਵਾਰ ਨੇ। ਪੰਚਾਇਤ ਬਣਾਓ। 5 ਲੱਖ ਰੁਪਏ ਤਾਂ ਬੈਸੀ ਨਾਮ ਹੈ ਗਵਰਨਮੈਂਟ ਵੱਲੋਂ। ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਕੁੜੀ ਦੀ ਮੰਗ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣੇ ਨਹੀਂ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕੋਲ ਸਿਰ ਤੋਂ ਜਾਨੀ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਹਾਂ ਤਾਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੇ ਸੰਮਤੀ ਦਿੱਤੀ ਅੱਜ ਸੀਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੰਮਤੀ ਹੋਈ ਜਿਹੜਾ ਸੰਤ ਬਾਬਾ ਸੀਚੇਵਾਲ ਆਪਣੇ ਰਾਜ ਸਭਾ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸੈਮਤੀ ਹੋਈ ਹੈ ਇੱਕੋ ਸਰਪੰਚ ਤੇ ਉਹ ਬੰਦਾ ਪੰਜਵੀਂ ਵਾਰ ਬਣਿਆ ਇਹਦਾ ਮਤਲਬ ਪਿੰਡ ਚ ਇੱਕ ਹੈ ਉਹ ਪਿੰਡ ترقی ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲਾਗਿਆ ਤਾਂ ਆਪਣੀ ਹੀਠੀ ਹੈ ਫਿਰ ਨਹੀਂ ਪਿੰਡ ਬੱਢੀ ਕਰ ਸਕਦਾ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚ ਮੋਹਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਇਹ ਕੰਮ ਹੈ ਉਹ ਕਹੂਗਾ ਜੀ 10000 ਰੁਪਏ ਲਗੋ ਤੁਸੀਂ ਕਹੋਗੇ ਜੀ ਇਸ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ ਉਹ ਕਹੂਵੇ ਜੀ ਜੋ ਤੁਹਾਡਾ ਉਹ ਤੋਂ ਵੋਟਾਂ ਮਿਲੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਤੁਹਾਨੂੰ ਜਿਹੜਾ ਪੈ ਗਿਆ ਕੀ ਕੀ ਬੋਲੋਗੇ ਜੀ ਉੱਥੇ ਨੀਵੀਂ ਪਾ ਕੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਨੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀ ਨਹੀਂ ਚੱਕੀ ਜਾਣੀ ਗਰੀਬੀ ਉਦੋਂ ਚੱਕੀ ਜਾਣੀ ਜਦੋਂ ਗਰੀਬਾਂ ਦੇ ਚਮਾਕ ਪੀ ਐਚ ਡੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ਟਿ ਕਰਕੇ 2 2 ਲੱਖ ਦੀਆਂ ਤਨਖਾਹਾਂ ਤੇ ਜਿਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀ ਚੱਕੀ ਜਾਣਗੀਆਂ ਹੋਰ ਦੁਨੀਆ ਵੀ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਚੋਂ ਦਿਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਿੰਨੀਆਂ ਨੌਕਰੀਆਂ ਮਿਲੀਆਂ ਆਪਣੇ ਪਿੰਡ ਆਪਣੇ ਗੁਲੀਏ ਦਾ ਪਰਿਵਾਰ ਮਿਲਿਆ ਮੈਨੂੰ ਭੈਣ ਭਾਈ ਨਾਲੇ ਸੀ ਹੁਣ ਦੋ ਭੈਣ ਭਾਈ ਨੇ ਹਾਂ ਬਹੁਤ ਜ਼ਿਆਦੇ ਮਿਲੇ ਹਾਂ ਦੇਖੋ ਪਹਿਲਾਂ ਕਦੇ ਮਿਲੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਹੈ ਵੜ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋ ਮੇਰਾ ਟੋਲਾ ਆ ਵੀ ਮੇਰੇ ਹੀ ਹੈ ਧਰਮਗੜ ਮੇਰਾ ਦੋੰਦਰਾ ਭਾਦਰਾ ਗੜੰਦੀ ਮੇਰੇ ਨੇ ਕਣਕਾਲ ਮੇਰਾ ਗੰਡੂਆ ਮੇਰਾ ਭਲੇੜਾ ਮੇਰਾ ਅਮਰੂ ਕੋਟੜਾ ਵੀ ਮੇਰਾ ਝਾੜੋ ਮੇਰਾ ਢੱਡਰੀਆਂ ਸਾਹੋ ਕੇ ਆ ਵੀਰ ਗਾਂ ਖਿਆਲਾ ਜਿੱਦ ਨੂੰ ਮਾਜੀ ਲਾਂਗੇ ਜੋ ਮੇਰੇ ਜਿੰਮੈਂਟ ਨੇ ਸਾਰੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੀਆਂ ਹੋਣੇ ਅਸੀਂ ਵੀ ਤਰੱਕੀ ਕਰੀਏ ਇਹ ਥੋੜੀ ਹੈ ਕਿ ਜਿਹੜੇ ਥੇੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਸ ਹੀ ਪਿੰਡ ਤਾਂ ਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਕਰਿਆ ਕਰਦਾ ਉਹ ਵੀ ਆ ਜਾਗਾ ਮੈਨੂੰ ਬੱਚੇ ਮਿਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਨੌਕਰੀ ਲਵਾਂਗੇ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਨੂੰ ਖਰ ਦਾ ਕੀ ਜਾਨੇਤਰ ਹੈ ਬਾਬਾ ਸਾਹਿਬ ਮੇਲਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤੁਹਾਡੂ ਵੀ ਧਾੜੂਗਾ ਉਹਨੇ ਧਾੜ ਮਾਰਨੀ ਆ ਮਾਰਨੀ ਵੱਡੇ ਬਣੂ ਕੀ ਗੱਲ ਜੇ ਥੋੜੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਥੋੜੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ ਆਮ ਕਰਾਂ ਜੋਬ ਤੇ ਹੋਇਆ ਮੈਨੂੰ ਕੋਈ ਸਪੈਸ਼ਲ ਫੈਸਿਲਿਟੀਆਂ ਮਿਲੀਆਂ ਸੀ ਨਵੀਂ ਤਾਂ ਇਥੇ ਹੁੰਦਾ ਜੀ ਐਸਐਸ ਕੋਲ ਤੋਂ ਪੜਿਆ ਹੋਇਆ ਮੈਨੂੰ ਪਤਾ ਕਿਤੇ ਕੋਈ ਪਹਾੜਾ ਜਿਹਾ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਰੇ ਵਾਲੇ ਪਰਲੇ ਪਾਸੇ ਖੇਤ ਉਥੇ ਕਿਤੇ ਕੀਤੀ ਹੈ ਫੇਰੂਆ ਨੇ ਕੀਤੀ ਹੈ ਢਾਹ ਵਾਲੇ ਕੀਤੀ ਹੈ ਖੱਪੜ ਵਾਲੇ ਕੀਤੀ ਹੈ ਕੱਸੀ ਵਾਲੇ ਕੀਤੀ ਹੈ ਉਹ ਸਾਰਾ ਮੈਦਾ ਜਾਣਦੇ ਆ ਸਾਰੇ ਆ ਨਾਲ ਗਰੇ ਨੇ ਅੱਜ ਵੀ ਆਹੇ ਟਰੈਕਟਰ ਦੀ ਡਾਇਨਮੋ ਖੋਲ ਕੇ ਦੁਬਾਰੇ ਬੰਦ ਨਾ ਮੈਂ ਤਾਂ ਹਾਂ ਲਿਫਟ ਵਾਲੀ ਬੋਕੀ ਮਾਰ ਜਾਂਦੀ ਇੱਥੇ ਇੱਥੇ ਪੈਂਦਾ ਉਹਨੂੰ ਧਾਰ ਇੱਥੇ ਉਹਦਾ ਬਾਅਦ ਚ ਪਤਾ ਲੱਗਦਾ ਵੀ ਗੁਰਤਾ ਮੰਗਰੋਂ ਪਾਲਾ ਹੋ ਗਿਆ ਅੱਜ ਬਾਰੇ ਕੋਲੇ ਆਉਂਦੇ ਯਾਰ ਇਹ ਕੀ ਹੋ ਗਿਆ ਜਦੋਂ ਐਂ ਚੱਕਦੇ ਸੀ ਹੁਣ ਤਾਂ ਆ ਗਏ ਨਾ ਐਂ ਵਾਲੀ ਉਦੋਂ ਐਂ ਵਾਲੀ ਸਿਫਤ ਵੀ ਰੱਖੇ ਤਾਰ ਆਉਂਦੀ ਸੀ ਲਿਫਟ ਵਾਲੀ ਕੋਕੀ ਪਾੜ ਗਈ ਕੋ ਉਹਨਾਂ ਨਾਲਾਂ ਚ ਵੀ ਕੰਮ ਕੀਤਾ ਹੈ ਅਖਬਾਰਦਾਰੇ ਰੇੜੇ ਚਲਾਏ ਹੋਏ ਨੇ ਗੱਟੇ ਵੀ ਚਲਾਏ ਉਹਨੇ ਮੈਂ ਤਾਂ ਬੋਤੇ ਵੀ ਦੇਖੇ ਹੋਏ ਨੇ ਕੁਦਰਤ ਨੇ ਸਾਰਾ ਕੁਝ ਦਿਖਾਤਾ ਇਸੇ ਕਰਕੇ ਮੈਂ ਥੋੜੇ ਕੋਲੇ ਆਇਆ ਹਾਂ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਰਾ ਕੁਝ ਜਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ ਉਹਨਾਂ ਨੂੰ ਨੂੰ ਪਤਾ ਲੱਗਦਾ ਜੇ ਆਉਦੇ ਪਿੰਡ ਜਾਣ ਦਾ ਕੀ ਫਾਇਦਾ ਕੱਲ ਖਬਰਾਂ ਚ ਖਬਰ ਲੱਗੀ ਐ ਕਿ ਹੁਣ ਤੱਕ ਕਿਸੇ ਮੁੱਖ ਮੰਤਰੀ ਦੇ ਪਿੰਡ ਸਰ ਸੰਪਤੀ ਨਹੀਂ। ਕੋਕ ਪਿੰਡ ਗਈ ਨਹੀਂ ਕਦੇ। 40 ਸਾਲ ਤੋਂ ਬਾਅਦ ਲਾਉਦੇ ਪਿੰਡ ਸਰਪੰਚ ਹੀ ਜਿੱਤੇ ਆ ਜੀ। ਕਾਂਗਰਸੀ ਜਿੱਤਦਾ ਹੀ। ਆਪ ਨਹੀਂ ਜਿੱਤੇ। ਕੋਕ ਪਿੰਡ ਗਈ ਹੀ ਨਹੀਂ ਕਦੇ ਜੀ। ਸੁੱਖ ਸੁੱਖ ਚ ਕਦੇ ਗਈ ਹੀ ਨਹੀਂ ਜੀ। ਪਿੰਡ ਵਾਲੇ ਕਹਿੰਦੇ ਠੀਕ ਐ ਪਰ ਰਹਿ ਤੂੰ ਮਾਂ ਦਾ ਵੱਡਾ ਜਿੱਦਣਾ ਵੱਡਾ ਬੰਦਾ। ਤੋਂ ਮੈਂ ਇਹੋ ਥੋਣਾ ਮੈਂ ਤੁਹਾਨੂੰ ਕੋਈ ਦਵਾਈ ਪਾਉਣਾ ਐ। ਮੈਂ ਜਦੋਂ ਆਦਾ ਕੋਟਰੀ ਮੈਂ ਕਹਵਾ ਨਹੀਂ ਪਾਸਾ ਨਾ ਹੀ ਮੈਂ ਉਸ ਗੱਲ ਦੇ ਹੱਕ ਚਾ ਕੇ ਬੋਲੀਆਂ ਲਾਉ ਤੇ 2 ਕਰੋੜ ਰੁਪਏ ਦੇ ਦਿੰਦਾ ਜੀ ਸਰਪੰਚ ਬਣ ਜਾ ਕੇ ਤਾਂ ਪੈਸੇ ਨਹੀਂ ਬਣ ਜਾਣਗੇ ਕਿਹਾ ਐਮਐਲਏ ਤੇ ਨਹੀਂ ਚੋੜ ਲਿਆ ਕਰੂੰਗਾ ਕਿ ਉਹਨਾਂ ਨੂੰ 5 ਕਰੋੜ ਦੇ ਦੂੰਗਾ ਮੈਂ ਐਮਐਲਏ ਤੇ ਗਰੀਬਾਂ ਦਾ ਕਿਧਰ ਗਿਆ ਹੱਕ ਦਾ ਗਰੀਬੀ ਬਣਦਾ ਸਰਪੰਚ ਜਿਨ ਜਿਨਾਂ ਲੋਕ ਨੇ ਡੈਮੋਕ੍ਰੇਸੀ ਕਹਿੰਦੀ ਹੈ ਜਿਨਾਂ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਹੀ ਦੇ ਕੋਲ ਪੈਸੇ ਨੇ ਉਹ ਬਣੂਗਾ ਜਾਣੇ ਬਣੋ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਪਰਿਓ ਜਿਨੇ ਕੋਈ ਭਰਤੇ ਮੇਰੇ ਹੱਥ ਬੰਨ ਕੇ ਰੱਖ ਕੇ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਤੌਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੋਗਾ ਹੋਊਂਗਾ ਕਿ ਟੁਕ ਟੁਕ ਮੈਂ ਆਪਣੇ ਪਿੰਡ ਦਾ ਕਰਾ ਲਈ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਣੇ ਪਿੰਡ ਕਰਾ ਹਾਲਾਂਕਿ ਮੈਨੂੰ ਕੁੜੇ ਡਾਕਟਰਾਂ ਨੇ ਕਿਹਾ ਕਿ ਜਿਆਦਾ ਟ੍ਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਹਿੰਦਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਂਗਾ ਕਿਉਂਕਿ ਇੱਥੋਂ ਹੀ ਤਾਂ ਗਿਆ ਮੈਂ ਸੋ ਆਪਣੀ ਮਿੱਟੀ ਚਾਉਣਾ ਆਪਣੇ ਲੋਕਾਂ ਚਾਉਣਾ ਤਾਂ ਵੱਡੀ ਗੱਲ ਹੈ ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ ਹਾਂ ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ ਮਾ ਮਾਪੇ ਨਾਲ ਬੈਠੀਏ ਨੇ ਥੋੜੀ ਜਿਆਦਾ ਗੱਲ ਮੰਨਦੇ ਆ ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਹੈ ਇੱਕਦੀ ਇੱਕਦੀ ਇੱਕਦਾਂ ਡੰਗ ਦੀ ਰੋਕੀ ਨੂੰ ਬੰਦ ਕਰਨੀ ਆ ਆ ਵੀ ਠੀਕ ਲੀ ਤੇ ਆ ਜਰ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਜਦੋਂ ਮੈਂ 14 'ਚ ਖੜਾ ਹੋਇਆ ਸਭਰੂਤੋਂ ਮੈਂ ਲੌਂਗਵਾਰ ਦੇ ਇੱਕ ਪਿੰਡ ਚ ਲੱਗ ਗਿਆ ਬੋਟਾ ਹੁੰਗੜਾ ਵਾ ਤੇ ਮੈਨੂੰ ਮਾਹ ਪੈਣਾ ਮਿਲਿਆ ਇਹਨੇ ਪੁੱਤ ਤੇਰੇ ਨਾਲ ਹੀ ਆ ਸਾਡੇ ਪੀਆ ਬੁੱਤ ਵੀ ਤੇਰੇ ਨਾਲ ਹੀ ਨੇ ਚੱਲ ਜੂਨ ਸੁਦਰ ਜੇ ਜੇ ਨੌਕਰੀ ਨੌਕਰੀ ਮਿਲ ਜਾਣਗੇ ਪੁੱਤ ਮੈਂ ਕਿਹਾ ਹਾਂ ਜਿੱਤ ਪੇ ਯਾਨੀ ਪੁੱਤ ਤੇਰੇ ਤਾਏ ਹੋਣਾ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨ। ਮੈਂ ਕਿਹਾ ਗੈਸ ਦੇ ਸਿਲੰਡਰ ਨਾ ਬਣਨ। ਇਹ ਕੀ ਹੁੰਦਾ? ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ 'ਚ। ਹੁਣ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ। ਸਾਰੀਆਂ ਪਾਰਟੀਆਂ ਵੱਲੋਂ। ਉਥੇ ਕਥਾਵੇਂ ਲਾ ਲੈਣਗੇ। ਉਥੇ ਚੱਲੂ ਸ਼ਰਾਬ ਖੁੱਲੀ। ਫੇ ਜਦੋਂ ਤੇਰਤਾਏ ਹੋਰੀ ਪੀ ਕੇ ਡਿੱਗ ਪੈਂਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਘਰੇ ਛੱਡਣ ਨੂੰ ਕਨਿਕਾਂ ਮੁੜਿਆ ਕੇ ਤੇਰਤਾਏ ਹੋਰ ਨੇ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੈਂ ਤੇਰਤਾਏ ਹੋਰ ਨੂੰ ਕਹਿੰਦੀ ਕਹਿੰਦੇ ਸਿਲੰਡਰ ਨਾ ਬਣਨ ਬਾਕੀ ਕੁੱਝ ਹੋ ਜਿੱਤੇਗਾ ਮੈਂ ਜਪਰੀ ਗਿਆ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਘਰ ਦੇ ਸਿਲੰਡਰ ਨਾ ਬਣਿਓ ਉਹ 15 ਦਿਨਾਂ ਬਾਅਦ ਉਤਰ ਜੂਗੀ ਉਹ 20 ਦਿਨਾਂ ਬਾਅਦ ਮੁੱਕ ਜੂਗੀ ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ ਦਿਨ ਲੱਗੂ ਬਾਅਦ ਵਿੱਚ ਤਾਂ ਆ ਵੀ ਰਹੇ ਜੰਨੇ ਚੰਗੇ ਬੰਦਿਆਂ ਨੂੰ ਚੁਣੋ ਜੇ ਬੋਟਾ ਪੋਣੀਆ ਬੋਟਾ ਕੋ ਆ ਲੋ ਚੰਗੇ ਪੜੇ ਲਿਖੇ ਮੁੰਡੇ ਬਾਹਰ ਪਿੱਛਾ ਉਹ ਸਿਸਟਮ ਦੇ ਗਾਲਾਂ ਕੱਢਣ ਦੀ ਲੋੜ ਨਹੀਂ ਬਾਅਦ ਚ ਅਖਬਾਰਾਂ ਪੜ੍ਹ-ਪੜ੍ਹ ਕੇ ਗਾਲਾਂ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਨੂੰ ਪਿੱਛੜੋ ਸਿਸਟਮ ਦੇ ਯਾਰ ਇਸ ਸਾਵਣੂ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਉਹਨਾਂ ਨੇ ਤਾਂ ਕੋਈ ਛੱਟ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾਕਾਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਦੀ ਹੁਣ ਜੇ ਆਪਾਂ ਵਿੱਚ ਬੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾਂ ਇਹਨਾਂ ਤੋਂ ਖੇੜਾ ਝੁੱਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਆਪਾਂ ਨੂੰ ਸਿੱਖ ਅਫਸਰਾਂ ਨੂੰ ਲੱਗੇ ਨੇ ਆਪਣੇ ਪਿੰਡਾਂ 'ਚ ਜੇ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ 5 ਸਾਲ ਤੂੰ 5 ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚਲੋ ਚਲੀ ਜਾਂਦੇ ਹਾਂ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਤੂੰ ਤੁਸੀਂ ਸਹਿਮਤੀ ਕਰੋ ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋ ਜੇ ਕੋਈ ਹੈਗਾ ਇੱਕ ਪਿੰਡ 'ਚ ਹਰੇਕ ਨੂੰ ਹੱਕ ਹੈ ਹਰੇਕ ਦਾ ਹੱਕ ਹੈ ਡੈਮੋਕ੍ਰੇਸੀ ਜੇਹੀ ਮਜਾ ਇਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਹਦੇ ਚ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ ਜੇ ਕੋਈ ਕਦਾ ਬੰਡਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ ਉਹਨੂੰ ਵੀ ਨਾਲ ਜੋੜੋ ਕਿ ਆ ਤੇਰਾ ਵੀ ਮਾਨ ਸਰਕਾਰ ਪਿੰਡ 'ਚ ਨਹੀਂ ਹੋਊਗਾ ਵੱਧ ਕਰਾਂ ਪਰ ਪਿੰਡ ਦਾ ਇਹ ਵਿੱਚ ਭਲਾ ਹੈ ਜਦੋਂ ਜਿੱਧਰ ਪੰਚਾਇਤ ਕਹਿੰਦੀ ਹੈ ਜਿੱਧਰ ਪਰੇ ਖੜੀ ਹੈ ਉਧਰ ਫੈਸਲੇ ਹੋ ਜਾਂਦੇ ਨੇ ਆ ਤਾਂ ਹੁਣ ਥਾਣੇ ਤੋਂ ਨਹੀਂ ੱੱਲੇ ਨੇ ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਪਿੰਡਾਂ ਚ ਜਿੱਤਾਂ ਚ ਹੋ ਜਾਂਦੇ ਸੀ ਗੁਰਦੁਆਰਾ ਦਾ ਕੁੰਡਾ ਖੋਲਣ ਦੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੇ ਇੱਥੇ ਕਿ ਚੱਲ ਵੀ ਮੋਟਰ ਚੋਰੀ ਹੋ ਗਈ ਉਹ ਮੰਨਦਾ ਨਹੀਂ ਕਹਾਂ ਚੱਲ ਗੁਰਦੁਆਰਾ ਦਾ ਕੁੰਡਾ ਖੋਲ ਲੋ ਮੈਂ ਮਾਫ਼ ਕਰ ਦੂੰਗਾ ਐਨਾ ਡਰ ਹੁੰਦਾ ਸੀ ਗੁਰੂ ਮਾਰ ਪਰਮਾਤਮਾ ਦਾ ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ ਆ ਮਜ਼ੂਰੀ ਵੀ ਕੀਤੀ ਹੋਵੇ ਕੋਈ ਕੋਈ ਦੀਨ ਜ਼ਮਾਨ ਹੀ ਨਹੀਂ ਰਹਾ ਰੱਬ ਨੂੰ ਵੇਚ ਕੇ ਖਾ ਜਾਣਗੇ ਪਰ ਆਪਾਂ ਇੱਕ ਮਿਸਾਲ ਬਣੀ ਐ ਛੋਟੇ-ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਉਹਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮਨ ਤਲਾਸ਼ੇ ਵਧੀਆ ਫੈਸਲਾ ਕਰਦਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਗੁਰਦਾਸਪੁਰ ਕਿਤੇ ਪਠਾਨਕੋਟ ਕਿਤੇ ਜਲੰਧਰ ਮੈਂ ਕਹੂੰਗਾ ਮੈਂ ਕੱਲ੍ਹ ਸਾਡੇ ਪਿੰਡ ਗਿਆ ਸੀ ਸਾਡੇ ਪਿੰਡ ਵਾਲੇ ਮੇਰੀ ਗੱਲ ਮੰਨ ਲੈਣਗੇ ਬਹੁਤ-ਬਹੁਤ ਧੰਨਵਾਦ ਜੇ ਕਿਸੇ ਨੇ ਹੋਰ ਬੋਲਣਾ ਹੈ ਕੁਝ ਵਿਚਾਰ ਰੱਖਣਾ ਹੈ